ਪ੍ਰਬੰਧਕਾਂ ਦੀ ਨਿਗਰਾਨੀ ਦੇ ਹੇਠ Baba Deep Singh Ji Charitable Hospital ਇਹ ਬਣਾਇਆ ਗਿਆ, ਜਿੱਥੇ ਕਿ ਇਸ ਸਮੇਂ ਅਸੀਂ ਮੌਜੂਦ ਹਾਂ, ਜਿੱਥੇ ਕਿ ਡੈਂਟਿਸਟ ਤੋਂ ਲੈ ਕੇ ਹਰ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ।
ਨਾਮ ਦਾ ਚੈਰੀਟੇਬਲ ਹੈ, ਪਰ ਲੁਧਿਆਣੇ ਦੇ ਵਿੱਚ ਸਭ ਤੋਂ ਬੈਸਟ ਜਿਹੜਾ ਕਹਿ ਲਓ ਸੁਪਰ ਮਲਟੀ ਸਪੈਸ਼ਲਿਟੀ ਇਹ ਕਲੀਨਿਕ ਹੈ ਦੰਦਾਂ ਦਾ, ਜਿੱਥੇ ਮਾਹਰ ਡਾਕਟਰ ਹੈ ਸਾਰੇ, MDS ਨੇ, ਔਰ ਬੜਾ ਤਜਰਬਾ ਇਹਨਾਂ ਦਾ। ਵੱਡੇ hospital 'ਚ ਇਹਨਾਂ ਨੇ ਆਪਣਾ ਦੰਦਾਂ ਦਾ ਜਿਹੜਾ ਤਜਰਬਾ, ਸੇਵਾ ਕੀਤੀ ਹੋਈ ਹੈ ਪਹਿਲੋਂ। ਸਿੰਘ ਗੁਰਦੁਆਰੇ 'ਚ ਪਿਛਲੇ 30 ਸਾਲ ਤੋਂ ਚੁਪਹਿਰਾ ਸਾਹਿਬ ਚੱਲ ਰਿਹਾ ਔਰ ਬਹੁਤ ਵੱਡਾ ਸਮਾਗਮ ਹੁੰਦਾ ਹਰ ਬੁੱਧਵਾਰ ਨੂੰ ਤੇ ਬਹੁਤ ਦੂਰੋਂ ਸੰਗਤ ਆਉਂਦੀ ਹੈ ਔਰ ਉੱਥੇ ਹਰ ਬੁੱਧਵਾਰ ਨੂੰ ਕੈਂਪ ਲੱਗਦਾ ਆ ਲੈਬ ਦਾ, ਜਿਹੜੀ ਬਾਬਾ ਦੀਪ ਸਿੰਘ ਜੀ ਡਾਇਗਨੋਸਟਿਕ ਲੈਬ ਹੈ, ਔਰ ਸਾਰੇ ਜਿਹੜੇ ਟੈਸਟ ਹੈ ਉਹਨਾਂ ਦੇ ਬਲੱਡ ਦੇ, ਉਹ ਫ੍ਰੀ ਆਫ ਕਾਸਟ, ਜਾਂ ਜਿਹੜਾ ਦੇ BP check ਹੁੰਦੇ ਆ ਜਾਂ ਜਿਹੜੇ ਬਲੱਡ ਗਰੁੱਪ ਹੈ, ਉਹ ਸਾਰੇ ਕੀਤੇ ਜਾਂਦੇ।
ਇੱਥੇ ਸਾਡਾ ਬਾਕੀਆਂ ਨਾਲੋਂ ਤਾਂ ਇੱਕ ਤਾਂ ਪ੍ਰਾਈਸ ਕੰਪੈਰੀਜ਼ਨ ਹੈਗਾ, ਇੱਕ ਆਪਣੀ ਜਿਹੜੀ ਟ੍ਰੀਟਮੈਂਟ ਉਹ ਬੈਸਟ ਡਾਕਟਰ ਨਾਲ ਹੋ ਰਹੀ ਹੈ, ਪ੍ਰੋਪਰ ਸਟਰਲਾਈਜੇਸ਼ਨ ਮੇਨਟੇਨ ਹੈ। ਜਿਵੇਂ ਇੱਥੇ ਆਪਾਂ ਇੰਪਲਾਂਟ ਹੈ, ਜੋ ਵੀ ਟ੍ਰੀਟਮੈਂਟ ਹੈ 100% ਸੈਟੀਸਫੈਕਸ਼ਨ ਹੈ ਤੇ 100% ਅਸੀਂ ਗਰੰਟੀ ਦਿੰਦੇ ਹਾਂ। ਜਿਵੇਂ ਇੰਪਲਾਂਟ ਹੁੰਦਾ ਬਾਹਰ 40-50 ਹਜ਼ਾਰ ਦਾ, ਅਸੀਂ ਇੱਥੇ ਸਟਾਰਟਿੰਗ 15,000 ਰੁਪਏ ਤੋਂ ਲਾਈਫ ਟਾਈਮ ਗਰੰਟੀ ਵੀ ਦੇ ਦਿੰਦੇ ਹਾਂ।
ਦੋਸਤੋ, ਅੱਜ ਦੇ ਦੌਰ ਦੇ ਵਿੱਚ ਜਿੱਥੇ ਇਲਾਜ ਇਨਸਾਨ ਦੀ ਪਹੁੰਚ ਤੋਂ ਮਹਿੰਗਾ ਹੋ ਗਿਆ, ਉੱਥੇ ਕਈ ਅਜਿਹੀਆਂ ਧਾਰਮਿਕ ਸੰਸਥਾਵਾਂ ਨੇ ਜੋ ਕਿ ਇਸ ਪਾਸੇ ਆਪਣਾ ਵਡਮੁੱਲਾ ਯੋਗਦਾਨ ਪਾ ਰਹੀਆਂ ਨੇ। ludhiana ਦੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਸੁਸ਼ੋਭਿਤ ਨੇ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਚੈਰੀਟੇਬਲ ਟਰਸਟ ਦੇ ਵੱਲੋਂ ਇਹ ਜਿਹੜਾ ਕਿ ਗੁਰਦੁਆਰਾ ਸਾਹਿਬ ਚਲਾਇਆ ਜਾ ਰਿਹਾ ਤੇ ਉਹਨਾਂ ਦੀ ਪ੍ਰਬੰਧਕਾਂ ਦੀ ਨਿਗਰਾਨੀ ਦੇ ਹੇਠ Baba Deep Singh Ji Charitable Hospital ਇਹ ਬਣਾਇਆ ਗਿਆ, ਜਿੱਥੇ ਕਿ ਇਸ ਸਮੇਂ ਅਸੀਂ ਮੌਜੂਦ ਹਾਂ, ਜਿੱਥੇ ਕਿ ਡੈਂਟਿਸਟ ਤੋਂ ਲੈ ਕੇ ਹਰ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ ਅਤੇ ਸਾਡੇ ਨਾਲ ਟਰਸਟੀ ਮੈਂਬਰ ਮੌਜੂਦ ਨੇ ਅਮਰਜੀਤ ਸਿੰਘ ਟਿੱਕਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਵਾਗਤ ਹੈ ਸਰ ਤੁਹਾਡਾ punjabampm ਦੇ ਵਿੱਚ। ਜਿਸ ਤਰ੍ਹਾਂ ਦੇ ਨਾਲ ਮੈਂ ਜ਼ਿਕਰ ਕੀਤਾ ਹੈ ਕਿ ਇਲਾਜ ਇਨਸਾਨ ਦੀ ਪਹੁੰਚ ਤੋਂ ਮਹਿੰਗਾ ਹੋ ਗਿਆ, ਤੇ ਕਿਵੇਂ ਤੁਹਾਡੇ ਜ਼ਿਹਨ ਦੇ ਵਿੱਚ ਹੈ ਕਿ ਇਹ ਉਪਰਾਲਾ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਅਤੇ ਸੰਗਤਾਂ ਦੀ ਸੇਵਾ ਹੋ ਸਕੇ?
ਦੇਖੋ, ਇਹ ਜਿਹੜਾ ਸਾਰਾ ਹੀ ਕੁਛ ਉਪਰਾਲਾ ਹੋਇਆ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਮੈਨੇਜਮੈਂਟ ਸਾਰੀ ਕਮੇਟੀ ਹੈ ਤੇ ਜਿਹੜੀ ਸਾਡੀ ਸੰਗਤ ਹੈ ਬਾਬਾ ਦੀਪ ਸਿੰਘ ਗੁਰਦੁਆਰਾ ਦੀ, ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਇਹ hospital 6 ਕੁ ਮਹੀਨੇ ਹੋ ਗਏ ਐਸਟੈਬਲਿਸ਼ ਹੋਇਆ ਸੀਗਾ। ਔਰ ਜਿੱਥੇ ਸਾਰਾ ਮੇਨਲੀ ਆ ਡੈਂਟਲ ਦਾ ਹੈਗਾ, ਮੇਨ ਕਹਿ ਲਓ ਵੀ ਨਾਮ ਦਾ ਚੈਰੀਟੇਬਲ ਹੈ, ਪਰ ਲੁਧਿਆਣੇ ਦੇ ਵਿੱਚ ਸਭ ਤੋਂ ਬੈਸਟ ਜਿਹੜਾ ਕਹਿ ਲਓ ਸੁਪਰ ਮਲਟੀ ਸਪੈਸ਼ਲਿਟੀ ਇਹ ਕਲੀਨਿਕ ਹੈ ਦੰਦਾਂ ਦਾ, ਜਿੱਥੇ ਮਾਹਰ ਡਾਕਟਰ ਹੈ ਸਾਰੇ, MDS ਨੇ, ਔਰ ਬੜਾ ਤਜਰਬਾ ਇਹਨਾਂ ਦਾ। ਵੱਡੇ hospital 'ਚ ਇਹਨਾਂ ਨੇ ਆਪਣਾ ਦੰਦਾਂ ਦਾ ਜਿਹੜਾ ਤਜਰਬਾ, ਸੇਵਾ ਕੀਤੀ ਹੋਈ ਹੈ ਪਹਿਲੋਂ, ਅੱਜ ਇੱਥੇ ਸੇਵਾ ਨਿਭਾ ਰਹੇ ਹੈ। ਸੋ ਸਾਡੀ ਕੋਸ਼ਿਸ਼ ਹੈ ਵੀ ਜਿਹੜਾ ਲੋਕਾਂ ਦਾ ਇਲਾਜ ਹੈ, ਉਹ ਬਾਜ਼ਾਰ ਨਾਲੋਂ ਜਿਹੜੇ ਦੰਦਾਂ ਦੇ ਹੋਰ ਵੱਡੇ hospital ਹੈ, ਬਿਲਕੁਲ ਨਾਰਮਲ ਰੇਟ ਤੇ ਜਿਹੜਾ ਇੱਥੇ ਇਲਾਜ ਹੋਵੇ। ਇਸ ਤੋਂ ਇਲਾਵਾ ਮੈਡੀਸਨ ਦੇ ਡਾਕਟਰ ਹੈ, ਡਾਕਟਰ ਭਾਟੀਆ ਹੈਗੇ ਹੈ, ਰਿਟਾਇਰਡ ਸਿਵਲ ਸਰਜਨ ਹੈ ਉਹ, ਤੇ ਉਹ ਇੱਥੇ ਦੇਖਦੇ ਹੈ ਸਵੇਰ 9 ਵਜੇ ਤੋਂ ਲੈ ਕੇ 3 ਵਜੇ ਤੱਕ। ਨਿਊਰੋ ਦੇ ਸਾਈਕੈਟ੍ਰਿਸਟ ਹੈਗੇ ਹੈ ਡਾਕਟਰ ਜਸਪ੍ਰੀਤ ਗੁੰਬਰ, ਉਹ ਜਿਹੜੇ ਨਸ਼ਾ ਬੱਚੇ ਲੱਗੇ ਹੋ, ਅੱਜ ਸਾਡੇ ਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੀ ਭੇਟ ਚੜ੍ਹੀ ਹੋਈ ਹੈ, ਤਕਰੀਬਨ ਉਹ ਕੋਸ਼ਿਸ਼ ਹੈ ਵੀ ਸਾਡਾ ਉਹ ਜਿਹੜਾ ਨਸ਼ਾ ਲੋਕਾਂ ਦੇ ਬੱਚਿਆਂ ਨੂੰ ਵੀ ਅਸੀਂ ਆਪਣੇ ਗੁਰਦੁਆਰਾ ਸਾਹਿਬ ਵੱਲੋਂ ਜਾਂ ਇਸ ਕਮੇਟੀ ਵੱਲੋਂ ਮੈਂ ਵੀ ਉਹਨਾਂ ਦੇ ਇਲਾਜ ਜਿਹੜੇ ਇੱਥੇ। ਦੂਜਾ ਇੱਕ ਸੁਪਰ ਜਿਹੜੀ ਟੈਕਨੋਲੋਜੀ ਨਾਲ ਜਿਹੜੀ ਲੈਬ ਹੈ, ਉਹ ਬਿਲਕੁਲ ਲੇਟੈਸਟ ਲੈਬ ਲੁਧਿਆਣੇ ਦੇ ਵਿੱਚ ਲੱਗੀ ਹੈ, ਜਿੱਥੇ ਸਾਰੇ A to Z ਜਿਹੜੇ ਹੈ ਟੈਸਟ ਹੁੰਦੇ ਹੈ। ਇਸ ਤੋਂ ਇਲਾਵਾ ECG machine ਹੈਗੀ ਹੈ, ਉਹ ECG first ਲੁਧਿਆਣੇ ਦੇ ਵਿੱਚ ਪਹਿਲੀ ਇੰਸਟਾਲ ਹੋਈ ਹੈ ਅਮਰੀਕਾ ਦੀ ਟੈਕਨੋਲੋਜੀ ਨਾਲ, ਵੀ ਪੇਸ਼ੈਂਟ ਆਪਣੀ ਰਿਪੋਰਟ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਕਿਸੇ ਵੀ ਵੱਡੇ ਡਾਕਟਰ ਨਾਲ ਜਾਂ ਕਿਸੇ ਵੱਡੇ hospital ਨਾਲ ਉਹ ਆਪਣੀ ਰਿਪੋਰਟ ਜਿਹੜੀ ਹੈ ECG ਉਹ ਸ਼ੇਅਰ ਕਰ ਸਕਦਾ। ਤੇ ਇਸ ਤੋਂ ਇਲਾਵਾ ਫਾਰਮੇਸੀ ਹੈ, ਫਾਰਮੇਸੀ ਸਟਾਰਟਿੰਗ ਅਸੀਂ 20% ਡਿਸਕਾਊਂਟ ਹੈ। ਤੇ ਬਾਕੀ ਇਹ ਡਾਕਟਰ ਸਾਰੇ ਹੈਗੇ ਆ ਦੰਦਾਂ ਦੇ ਜਿਹੜੇ ਮਾਹਰ ਹੈ, ਪਿਛਲੇ 6 ਮਹੀਨੇ ਤੋਂ ਇੱਥੇ ਇਹ ਸੇਵਾ ਕਰ ਰਹੇ ਹੈ। ਤੇ
ਕਹਿੰਦੇ ਨੇ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਇਸੇ ਫਲਸਫੇ ਨੂੰ ਅੱਗੇ ਤੋਰ ਰਹੇ ਹੋ ਕਿ ਲੋਕਾਂ ਦੀ ਸੇਵਾ ਦੇ ਵਿੱਚ ਜੋ ਵੀ ਸੰਗਤਾਂ ਦਾ ਸਹਿਯੋਗ ਹੈਗਾ ਉਹ ਲਾਇਆ ਜਾ ਰਿਹਾ?
ਬਿਲਕੁਲ, ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਜਿਹੜੀ ਸੰਗਤ ਦੇ ਪੈਸੇ ਹੈ, ਸਾਡੀ ਕੋਸ਼ਿਸ਼ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਅੱਖਾਂ ਦਾ ਜਿਹੜਾ hospital ਹੈ, ਕਿਉਂਕਿ ਇਲਾਜ ਬਹੁਤ ਮਹਿੰਗਾ ਹੈ, ਜੰਮੂ ਕਸ਼ਮੀਰ ਤੋਂ ਲੈ ਕੇ ਰਾਜਸਥਾਨ ਤੋਂ ਇਸੇ ਏਰੀਏ ਦੇ ਵਿੱਚ ਅੱਖਾਂ ਦੇ ਇਲਾਜ ਕਰਾਉਣ ਔਰ 50,000 ਤੋਂ 60,000 ਚ ਆਪਰੇਸ਼ਨ ਹੋ ਰਿਹਾ ਅੱਖਾਂ ਦੇ ਵਿੱਚ। ਤੇ ਸਾਡੀ ਕੋਸ਼ਿਸ਼ ਹੋਊਗੀ ਵੀ ਬਿਲਕੁਲ ਨਾਰਮਲ ਮਿਨੀਮਮ ਵੀ ਕਿਸੇ ਬਾਹਰ ਡਾਕਟਰ ਜਿਹੜੇ ਆਪਰੇਟ ਕਰਨਗੇ, ਉਹਨਾਂ ਦਾ ਜਿਹੜਾ ਖਰਚਾ ਆ ਉਹੀ ਪੇਸ਼ੈਂਟ ਤੋਂ ਲਿਆ ਜਾਊਗਾ, ਜਾਂ ਜਿਹੜੇ ਨਹੀਂ ਦੇ ਸਕਦੇ ਉਹ ਸਾਡੀ ਜਿਹੜੀ ਕਮੇਟੀ ਹੈ ਮੈਨੇਜਮੈਂਟ ਗੁਰਦੁਆਰਾ ਬਾਬਾ ਦੀਪ ਸਿੰਘ ਦੀ, ਤੇ ਉਹਨਾਂ ਵੱਲੋਂ ਅਸੀਂ ਉਹ ਇਲਾਜ ਜਿਹੜਾ ਆ ਉਹ ਕਰਿਆ ਕਰਾਂਗੇ।
ਹੁਣ ਜਿਸ ਤਰ੍ਹਾਂ ਨਾਲ ਤੁਸੀਂ ਜ਼ਿਕਰ ਕੀਤਾ ਸੀ ਕਿ ਬੁੱਧਵਾਰ ਜਿਹੜਾ ਸੰਗਤਾਂ ਦੇ ਜਿਹੜੇ ਪੀੜਤ ਆਉਂਦੇ ਨੇ ਇੱਥੇ ਟੈਸਟ ਕਰਵਾਉਣ ਲਈ, ਉਹ ਫ੍ਰੀ ਆਫ ਕੋਸਟ ਕੀਤੇ ਜਾਂਦੇ ਨੇ ਤੇ ਬਾਕੀ ਜਿਹੜਾ ਆਮ ਦਿਨਾਂ ਦੇ ਵਿੱਚ ਇਲਾਜ ਕੀਤਾ ਜਾਂਦਾ ਉਹ 70 ਤੋਂ 80% ਜਿਹੜਾ ਕਿ ਡਿਸਕਾਊਂਟ ਹੁੰਦਾ ਉਸ ਤੇ।
ਜਿਹੜੇ ਇੱਥੇ ਤਾਂ ਬਾਬਾ ਦੀਪ ਸਿੰਘ ਗੁਰਦੁਆਰੇ 'ਚ ਪਿਛਲੇ 30 ਸਾਲ ਤੋਂ ਚੁਪਹਿਰਾ ਸਾਹਿਬ ਚੱਲ ਰਿਹਾ ਔਰ ਬਹੁਤ ਵੱਡਾ ਸਮਾਗਮ ਹੁੰਦਾ ਹਰ ਬੁੱਧਵਾਰ ਨੂੰ ਤੇ ਬਹੁਤ ਦੂਰੋਂ ਸੰਗਤ ਆਉਂਦੀ ਹੈ ਔਰ ਉੱਥੇ ਹਰ ਬੁੱਧਵਾਰ ਨੂੰ ਕੈਂਪ ਲੱਗਦਾ ਆ ਲੈਬ ਦਾ, ਜਿਹੜੀ ਬਾਬਾ ਦੀਪ ਸਿੰਘ ਜੀ ਡਾਇਗਨੋਸਟਿਕ ਲੈਬ ਹੈ, ਔਰ ਸਾਰੇ ਜਿਹੜੇ ਟੈਸਟ ਹੈ ਉਹਨਾਂ ਦੇ ਬਲੱਡ ਦੇ ਉਹ ਫ੍ਰੀ ਆਫ ਕਾਸਟ, ਜਾਂ ਜਿਹੜਾ ਦੇ BP check ਹੁੰਦੇ ਆ ਜਾਂ ਜਿਹੜੇ ਬਲੱਡ ਗਰੁੱਪ ਹੈ ਉਹ ਸਾਰੇ ਕੀਤੇ ਜਾਂਦੇ। ਜਿਹੜੇ ਉਸ ਤੋਂ ਇਲਾਵਾ ਵੀ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਆਉਂਦੇ ਆ ਪੇਸ਼ੈਂਟ ਜਾਂ ਸੰਗਤ, ਉਹ ਸਾਰੇ ਟੈਸਟ ਜਿਹੜੇ ਆ ਉਹ ਬਾਜ਼ਾਰ ਨਾਲੋਂ 80%, 70-80% ਜਿਹੜੇ ਘੱਟ ਰੇਟਾਂ ਤੇ ਕੀਤੇ ਜਾਂਦੇ ਆ। ਬਾਕੀ ਜਿਹੜੇ ਆ ਡਾਕਟਰ ਹੈ ਵੀ ਇਹਨਾਂ ਨੂੰ ਇਸ ਬਾਰੇ, ਜਿਹੜੇ ਦੰਦਾਂ ਬਾਰੇ ਇਹ ਜ਼ਿਆਦਾ ਦੱਸ ਸਕਦੇ ਆ।
ਸੋ ਹੋਰ ਡਾਕਟਰ ਸਾਹਿਬਾਨ ਅਤੇ ਉਹਨਾਂ ਟੀਮ ਵੀ ਮੌਜੂਦ ਹੈਗੀ। ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਜ਼ਿਕਰ ਕੀਤਾ, ਇਹ ਮਲਟੀ ਸਪੈਸ਼ਲਿਸਟ hospital ਹੈ, ਬਾਕੀਆਂ ਨਾਲੋਂ ਕੀ ਡਿਫਰੈਂਟ ਹੈ ਇਸ ਦੇ ਵਿੱਚ?
ਇੱਥੇ ਸਾਡਾ ਬਾਕੀਆਂ ਨਾਲ ਤਾਂ ਇੱਕ ਤਾਂ ਪ੍ਰਾਈਸ ਕੰਪੈਰੀਜ਼ਨ ਹੈਗਾ, ਇੱਕ ਆਪਣੀ ਜਿਹੜੀ ਟ੍ਰੀਟਮੈਂਟ ਉਹ ਬੈਸਟ ਡਾਕਟਰ ਨਾਲ ਹੋ ਰਹੀ ਹੈ, ਪ੍ਰੋਪਰ ਸਟਰਲਾਈਜੇਸ਼ਨ ਮੇਨਟੇਨ ਹੈ। ਜਿਵੇਂ ਇੱਥੇ ਆਪਾਂ ਇੰਪਲਾਂਟ ਹੈ, ਜੋ ਵੀ ਟ੍ਰੀਟਮੈਂਟ ਹੈ 100% ਸੈਟੀਸਫੈਕਸ਼ਨ ਹੈ ਤੇ 100% ਅਸੀਂ ਗਰੰਟੀ ਦਿੰਦੇ ਹਾਂ। ਜਿਵੇਂ ਇੰਪਲਾਂਟ ਹੁੰਦਾ ਬਾਹਰ 40-50 ਹਜ਼ਾਰ ਦਾ, ਅਸੀਂ ਇੱਥੇ ਸਟਾਰਟਿੰਗ 15,000 ਰੁਪਏ ਦਾ ਲਾਈਫ ਟਾਈਮ ਗਰੰਟੀ ਵੀ ਦੇ ਦਿੰਦੇ ਹਾਂ।
ਤੇ ਜਿਹੜੇ ਟੈਸਟ ਨੇ, ਸਾਰਾ ਇੱਕੋ ਹੀ ਛੱਤ ਹੇਠਾਂ ਕੀਤੇ ਜਾਂਦੇ ਨੇ ਜਾਂ ਟੈਸਟ ਬਾਹਰੋਂ ਕਰਵਾਏ?
ਨਹੀਂ, ਇੱਥੇ ਹੀ ਹੈ। We have a digital X-ray. ਸਾਡਾ ਡਿਜੀਟਲ ਐਕਸ-ਰੇ ਜਿਹਦੀ ਬਹੁਤ ਘੱਟ ਰੇਡੀਏਸ਼ਨ ਹੈ, ਪੇਸ਼ੈਂਟ ਨੂੰ ਉਹਦਾ ਚੇਅਰ ਤੇ ਹੀ ਐਕਸ-ਰੇ ਹੋ ਜਾਂਦੇ ਆ, ਇੱਧਰ ਉੱਧਰ ਨਹੀਂ ਜਾਣਾ ਪੈਂਦਾ। ਵਾਇਰਲੈਸ ਐਕਸ-ਰੇ, ਉਹਨਾਂ ਨੂੰ ਐਕਸ-ਰੇ ਵੀ ਅਸੀਂ ਉਹ ਦੇ ਦਿੰਦੇ ਹਾਂ, ਆਪਾਂ ਨਾਲ ਹੀ ਕੈਰੀ ਔਨ ਦੇ ਦਿੰਦੇ ਹਾਂ।
ਜੇ ਟੈਕਨੋਲੋਜੀ ਦੇ ਮੁਤਾਬਕ ਗੱਲ ਕੀਤੀ ਜਾਵੇ ਤਾਂ ਟੈਕਨੋਲੋਜੀ ਵਾਈਜ਼ ਇਸ hospital ਦੇ ਵਿੱਚ ਕੀ ਫਰਕ ਹੈਗਾ hospital ਦੇ ਅਦਰ
ਸਾਡੇ ਇੱਥੇ ਲੇਟੈਸਟ ਟੈਕਨੋਲੋਜੀ ਹੈ। ਤੁਸੀਂ ਇਹ ਪ੍ਰਾਈਵੇਟ ਵਿੱਚ ਵੀ ਨਹੀਂ ਤੁਹਾਨੂੰ ਕਈ ਚੀਜ਼ਾਂ ਮਿਲਣੀਆਂ। ਸਾਡਾ ਆਟੋਕਲੇਵ ਹੈ, ਬੀ ਗ੍ਰੇਡ ਆਟੋਕਲੇਵ ਸਿਸਟਮ ਹੈ। ਇਹ ਹਰ ਚੀਜ਼ ਹੈ, ਜਿਵੇਂ ਸਕਰੀਨ ਹੈ, ਪੇਸ਼ੈਂਟ ਦੇ ਅਸੀਂ ਐਗਜ਼ਾਮੀਨੇਸ਼ਨ ਅਸੀਂ ਸਕਰੀਨ ਲਾਈ ਹੋਈ ਹੈ। ਜੋ ਵੀ ਪੇਸ਼ੈਂਟ ਦੇ ਮਾਊਥ ਹੁੰਦੇ, ਅਸੀਂ ਇੱਥੋਂ ਉਹਨੂੰ ਐਗਜ਼ਾਮਿਨ ਕਰਕੇ ਦੱਸਦੇ ਨੇ ਜੀ। ਉਹਦੇ ਨਾਲ ਪੇਸ਼ੈਂਟ ਨੂੰ ਵੀ ਪਤਾ ਲੱਗਦਾ ਕਿ ਉਹਨਾਂ ਦੇ ਮਾਊਥ ਵਿੱਚ ਕੀ ਹੈਗਾ। ਇਹ ਸਕਰੀਨ ਤਦੇ ਲਾਈ ਹੈ। ਜਿਵੇਂ ਸਾਡੇ ਵਾਸਤੇ ਡਿਜੀਟਲ ਐਕਸ-ਰੇ ਹੈਗਾ, ਵਾਇਰਲੈਸ ਐਕਸ-ਰੇ ਉਹ ਕਰ ਲਈਦਾ। ਸਾਡੇ ਕੋਲ ਅੰਦਰ ਬੀ ਗ੍ਰੇਡ ਆਟੋਕਲੇਵ ਹੈਗਾ ਜੀ, ਆਟੋਕਲੇਵ ਹੈਗਾ ਸਿਸਟਮ, ਬਹੁਤ ਰੇਅਰ ਹੁੰਦਾ ਹੈ। ਇਹਦੇ ਨਾਲ ਸਾਡਾ ਪ੍ਰੋਪਰ ਜਿਹੜੇ ਇਨਸਟਰੂਮੈਂਟਸ ਹੈ, ਕਲੀਨ ਹੋ ਕੇ ਨਿਕਲਦੇ ਆ। ਤੁਸੀਂ ਦੇਖ ਸਕਦੇ ਹੋ, ਬੀ ਗ੍ਰੇਡ ਬਹੁਤ ਰੇਅਰ ਹੁੰਦਾ, ਈਵਨ ਪ੍ਰਾਈਵੇਟ ਵੀ ਬਹੁਤ ਘੱਟ ਕਲੀਨਿਕਸ 'ਚ ਹੁੰਦਾ, ਕਿਉਂਕਿ ਰੀਅਲੀ ਐਕਸਪੈਂਸਿਵ ਹੈ। ਜੋ ਵੀ ਮੈਨੇਜਮੈਂਟ ਵੱਲੋਂ ਹੁੰਦਾ, ਸਾਨੂੰ ਬੈਸਟ ਉਹਨਾਂ ਨੇ ਇਕਵਿਪਮੈਂਟਸ ਪ੍ਰੋਵਾਈਡ ਕੀਤੀਆਂ।
ਸੋ ਬਾਕੀ ਜਿਹੜੀ ਟੈਕਨੋਲੋਜੀ ਹੈਗੀ ਆ, ਉਹ ਹਾਈ ਟੈਕ ਟੈਕਨੋਲੋਜੀ ਦਾ ਇਸ hospital ਦੇ ਵਿੱਚ ਇਸਤੇਮਾਲ ਕੀਤਾ ਜਾ ਰਿਹਾ, ਬਿਹਤਰ ਟ੍ਰੀਟਮੈਂਟ ਦਿੱਤਾ ਜਾ ਰਿਹਾ ਹੈ। ਕਦੇ ਇੱਦਾਂ ਵੀ ਹੈ ਡਾਕਟਰ ਸਾਹਿਬ ਕਿ ਇਸ ਕਿਸੇ ਹੋਰ hospital ਤੋਂ ਇਸ hospital ਦੇ ਵਿੱਚ ਪੇਸ਼ੈਂਟ ਰੈਫਰ ਕੀਤੇ ਜਾਣ ਤੇ ਉਹਨਾਂ ਨੂੰ ਵੀ ਪੂਰਾ ਸੈਟੀਸਫਾਈ?
ਸਾਡੇ ਕੋਲ ਬਹੁਤ ਆਉਂਦੇ, ਸਾਡੇ ਤੋਂ ਪ੍ਰਾਈਵੇਟ ਆਉਂਦੇ। ਕਈ ਵਾਰੀ ਗ੍ਰੈਨੂਲੋਮਾ ਦੇ ਪੇਸ਼ੈਂਟ ਹੁੰਦੇ ਆ, ਮੈਨੇਜਮੈਂਟ ਦੇ ਬਿਹਾਫ ਤੇ ਅਸੀਂ ਪੇਸ਼ੈਂਟ ਵੀ ਬਹੁਤ ਫ੍ਰੀ ਆਫ ਕਾਸਟ ਕਰਦੇ ਹਾਂ। ਜਿਹਦਾ ਨਾਰਮਲ ਅਸੀਂ ਪ੍ਰਾਈਵੇਟ ਹੀ ਖਰਚਾ ਹੁੰਦਾ 30-40 ਹਜ਼ਾਰ ਰੁਪਇਆ, ਉਹ ਤੇ ਮੈਨੇਜਮੈਂਟ ਦੇ ਬਿਹਾਫ ਤੇ ਅਸੀਂ ਕਈ ਪੇਸ਼ੈਂਟ ਫ੍ਰੀ ਆਫ ਕਾਸਟ ਵੀ ਕਰਦੇ ਹਾਂ।
ਜਿਸ ਤਰ੍ਹਾਂ ਦੇ ਨਾਲ ਤੁਸੀਂ ਦਾਅਵਾ ਕਰ ਰਹੇ ਹੋ ਕਿ 70 ਤੋਂ 80 ਜਿਹੜਾ ਪਰਸੈਂਟ ਡਿਸਕਾਊਂਟ ਹੈ ਇਸ hospital ਦੇ ਵਿੱਚ ਦਿੱਤਾ ਜਾ ਰਿਹਾ, ਇਹ ਕਿਸ ਤਰ੍ਹਾਂ ਨਾਲ ਸੰਭਵ ਹੋ ਪਾਉਂਦਾ ਹੈਗਾ?
ਸੰਭਵ ਹੈ, ਸਾਰੀ ਮੈਨੇਜਮੈਂਟ ਦਾ ਐਫਰਟ ਹੈ। ਅਸੀਂ ਤਾਂ ਇੱਥੇ ਕੰਮ ਕਰ ਰਹੇ ਹਾਂ, ਬਾਕੀ ਦਾ ਮੈਨੇਜਮੈਂਟ ਨੇ ਕਿਹਾ ਕਿ ਲੋਕ ਸੇਵਾ ਤੁਸੀਂ ਕਰਨੀ ਹੈ। ਅਸੀਂ ਜਿਵੇਂ ਉਹਨਾਂ ਦਾ ਹੁੰਦਾ, ਅਕੋਰਡਿੰਗ ਟੂ them ਅਸੀਂ ਕਰ ਰਹੇ ਹਾਂ। ਰੇਟ ਸਰ ਉਹਨਾਂ ਨੇ ਸਾਰਾ ਕੁਝ ਕੀਤਾ ਹੈਗਾ।
ਸੋ ਬਾਕੀ ਇਹ ਜਿਹੜਾ hospital ਹੈਗਾ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਦੇ ਚੈਰੀਟੇਬਲ ਟਰਸਟ ਦੇ ਸਹਿਯੋਗ ਦੇ ਨਾਲ ਚਲਾਇਆ ਜਾ ਰਿਹਾ, ਜਿੱਥੇ ਕਿ 70 ਤੋਂ 80 ਫੀਸਦੀ ਜਿਹੜਾ ਡਿਸਕਾਊਂਟ ਹੈ ਉਹ ਟ੍ਰੀਟਮੈਂਟ ਦੇ ਉੱਪਰ ਦਿੱਤਾ ਜਾਂਦਾ ਹੈ। ਬਿਹਤਰ ਜਿਹੜੀ ਟੈਕਨੋਲੋਜੀ ਦਾ ਇਸ hospital ਦੇ ਵਿੱਚ ਇਸਤੇਮਾਲ ਹੋ ਰਿਹਾ ਅਤੇ ਪੂਰਾ ਜਿਹੜਾ ਕਿ ਵਧੀਆ ਇਲਾਜ ਕੀਤਾ ਜਾ ਰਿਹਾ। ਸੋ ਇਸ ਪੇਸ਼ਕਸ਼ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।